ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਨੇੜੇ ਬਾਈਆਂ ਨੂੰ ਜਿਹੜਾ ਕੁਛ ਹੈਗਾ ਉਹ ਪੁੱਛ ਕੇ ਦੱਸਾਂਗੇ। ਤੇ ਦੋ ਹੈਗੀਆਂ ਜਰਸੀਆਂ ਤੋਕੜਾਂ ਗੱਭਣਾਂ, ਚੈੱਕ ਪਾਸ ਨਾ ਬਾਈ?
ਹਾਂਜੀ ਬਾਈ।
ਤੇ ਦੋ ਹੈਗੀਆਂ, ਇੱਕ ਸੂਣ ਵਾਲੀ ਹੈਗੀ ਤੇ ਇੱਕ ਸੂਈ ਸਵਾਈ ਹੈ ਤਾਜੀ। ਤੇ ਇਹ ਦੋ ਨਗ ਹੈਗੇ ਆ ਸਾਹੀਵਾਲ ਚ, ਠੀਕ ਆ, ਥੋੜੇ ਜਿਹੇ ਕ੍ਰਾਸ। ਤੇ ਆ ਜਾ ਵੀਰੇ ਸੋਨੂੰ, ਚੰਗੇ ਰਿਕਾਰਡ ਵਾਲੀਆਂ ਤੇ ਚੰਗੀਆਂ ਹੀ ਬਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਬੂਟੇ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਵਧੀਆ ਵੀਰੇ।
ਤੇ ਨਾਮ ਐਡਰੈਸ ਬੋਲੀ ਵੀਰੇ।
ਨਾਂ ਬੂਟੇ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ।
ਮੋਬਾਈਲ ਨੰਬਰ ਹੈਗਾ 8699099728।
ਅੱਜ ਆਪਾਂ ਚਾਰ ਨਗ ਦਿਖਾਉਣੇ ਆ।
ਆਪਣੇ ਕੋਲ ਚਾਰ ਆ ਬਾਈ, ਇੱਕ ਤਾਂ ਸਾਹੀਵਾਲ ਜਰਸੀ ਕ੍ਰੋਸ ਸੂਈ ਆ, ਇੱਕ ਸੂਣ ਵਾਲੀ ਤੇ ਦੋ ਤੋਕੜਾਂ ਗੱਭਣਾਂ ਜਰਸੀਆਂ।
ਠੀਕ ਆ, ਤੋਕੜ ਗੱਭਣ ਦੀ ਮੰਗ ਬਹੁਤ ਆ, ਕਈ ਵੀਰਾਂ ਨੇ ਮੈਨੂੰ ਫੋਨ ਕਰਿਆ ਵੀ ਸਾਨੂੰ ਕਵਰ ਕਰਕੇ ਦੇ। ਅੱਜ ਆਪਾਂ ਲਾਂਭਾ ਲਾਹ ਦੇਣਾਗਾ।
ਹਾਂ, ਲਾਹ।
ਠੀਕ ਆ ਨਾ? ਠੀਕ।
ਇੱਕ ਗੱਲ ਹੋਰ ਵੀ ਆ ਬੂਟੇ।
ਠੀਕ ਆ।
ਭਾਅ ਵੀ ਜਮਾ ਨਾਰਮਲ ਹੋਣਗੇ।
ਮੁਫਤ ਦੇ ਭਾਅ ਹੋਣਗੇ ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ, ਤੁਹਾਨੂੰ ਸਾਰੇ ਭਾਅ ਦੱਸ ਦਿਆਂਗੇ, ਨਾਲੇ ਨਾਲ ਦੀ ਨਾਲ ਤੋਰ ਕੇ ਦਿਖਾਈ ਚੱਲਾਂ, ਭਾਅ ਦੱਸੀ ਚੱਲਾਂ, ਧਾਰਾਂ ਧੂਰਾਂ ਮਾਰ ਕੇ ਦਿਖਾਵਾਂ ਸੋਨੂੰ ਵੀਰੇ।
ਪਲੂਣ ਵੱਛੀ ਆ ਵੀ।
ਸੋਨੂੰ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖ ਰਹੇ ਆ ਆਪਾਂ, ਪਲੂਣ ਸੂਈ ਵੀ ਆ ਪਹਿਲਾਂ?
ਪਲੂਣ ਸੂਈ ਆ, ਦੂਜੇ ਵਾਸਤੇ ਇਹ 4 ਮਹੀਨੇ ਦੀ ਗੱਭਣ।
4 ਮਹੀਨੇ, ਚੈੱਕ ਪਾਸ ਆ?
ਚੈੱਕ ਪਾਸ, ਆਪਾਂ ਗਾਂਹ ਜਿਹੜਾ ਲਿਜਾਂਦਾ ਆਪਦੀ ਚੈੱਕ ਕਰਾ ਕੇ ਲਿਜਾਵੇ।
ਦੁੱਧ ਕਿੰਨਾ ਰੈਡੀ ਆ?
ਦੁੱਧ ਦੇ ਥੱਲੇ 7 ਕਿਲੋ ਹੁਣ ਰੈਡੀ ਆ ਦੋਨਾਂ ਟਾਈਮਾਂ ਦਾ।
ਠੀਕ ਆ ਵੀਰੇ, ਤੇ ਸੀਲ ਸਾਊ ਫੁੱਲ ਆ?
ਫੁੱਲ ਬਈ, ਮੈਂ ਕਿਹਾ ਗਾਰੰਟੀ ਹੋਊਗੀ ਗਾਂ ਦੀ, ਜਿੱਥੇ ਮਰਜ਼ੀ ਬੈਠਾ ਰਹੀਂ ਦੋਨਾਂ।
ਠੀਕ ਆ ਵੀਰੇ, ਮਾਰੀਂ ਹੱਥ ਉੱਥੇ ਦੇ।
ਲੈ, ਜਿੱਥੇ ਮਰਜ਼ੀ ਬੈਠ।
ਧਾਰਾਂ ਧੂਰਾਂ ਕਰਾ ਦਿਓ ਚੈੱਕ।
ਇੱਕ ਨੰਬਰ ਪੋਲੀ ਆ ਬਈ ਪੂਰੀ।
ਮਾਰ ਦਿਓ ਧਾਰਾਂ। ਆਹ ਦੇਖੋ ਵੀਰੋ, ਆ ਹੋ ਗਈਆਂ ਮੂਹਰਲੇ ਥਣਾਂ ਦੀਆਂ ਧਾਰਾਂ, ਕਰਿਓ ਚੈੱਕ ਤੇ ਮਗਰਲਿਆਂ ਦੀਆਂ ਕਰਿਓ ਚੈੱਕ। ਓਕੇ ਵੀਰੇ, ਓਕੇ, ਬਾਹਲਾ
ਬਾਕੀ ਦੁੱਧ ਵੀ ਦੇ ਲਾ, ਚਿੱਟਾ ਮੱਝ ਵਰਗਾ ਜਮਾਂ।
ਠੀਕ ਆ, ਖੋਲੀਂ ਇਹਨੂੰ, ਤੋਰ ਕੇ ਦਿਖਾ ਦਈਏ। ਤੇ ਤੁਹਾਡੇ ਕੰਮ ਦੇ ਸੌਦੇ ਆ ਵੀਰੇ, ਤੇ ਰੇਟ ਤੁਹਾਨੂੰ ਇਹਦਾ ਕੀ ਹੈ? ਜਾਇਜ਼ ਜਿਹਾ ਜਮਾਂ ਹੀ ਖਿੱਚ ਕੇ ਹੀ ਬਸ।
ਜਮਾ ਖਿੱਚ ਕੇ ਬਈ।
ਹਾਂ।
ਮੁੱਲ ਬੂਟੇ ਦਾ 40 ਕਰਦੇ ਆ, ਮਾਣ ਤਾਣ ਕਰ ਦਾਂਗੇ।
ਕਿੰਨਾ ਕਰ ਦਿਆਂਗੇ?
ਵਿੱਚੋਂ ਯਾਰ ਆਪਾਂ ਕਰ ਦਾਂਗੇ 2000 ਛੱਡ ਦਾਂਗੇ, 38, 37 ਦੀ ਦੇ ਦਾਂਗੇ ਯਾਰ।
ਠੀਕ ਆ, 36 ਦੀ ਹੋ ਜੂਗੀ?
37 ਦੇ ਦਾਂਗੇ, ਜਮਾ ਜਾਇਜ਼ ਹੀ ਆ ਬਾਈ।
ਚੱਲ ਹੋਰ ਤੁਹਾਡਾ ਮਾਣ ਤਾਣ ਫੋਨ ਤੇ ਕਰ ਲਿਓ, ਬਾਈ ਨਾਲ ਸੰਪਰਕ ਜ਼ਰੂਰ ਕਰੂਗਾ। ਦੇਖੋ ਜੀ, ਕਮਾਲ ਦਾ ਤੋਰਾ ਤਾਰਾ ਤੇ ਕਮਾਲ ਦੀ ਸ਼ਾਈਨਿੰਗ ਵਗੈਰਾ। ਮੋੜ ਲਿਓ ਵੀਰੇ, ਆਹ ਕਰੋ ਚੈੱਕ, ਫੇਸ ਫੂਸ ਪੂਰਾ ਆਹ ਦੇਖੋ ਜੀ, ਮੱਥੇ ਤੇ ਟੋਆ ਵਗੈਰਾ ਪੂਰਾ ਤੇ ਕੰਨ ਛੋਟਾ ਛੋਟਾ ਕੰਨ ਆ।
ਪੂਰੀ ਚੰਗੀ ਜਰਸੀ ਹੈ।
ਤੇ ਰੇਟ ਜਮਾ ਜੈਨੂਅਨ ਆ, ਨਾਲੇ ਤੁਹਾਨੂੰ ਦੁੱਧ ਪਿਆ ਜੂਗੀ ਤੇ ਨਾਲੇ ਵੀਰੇ ਤੁਸੀਂ ਗਾਂਹ ਇਹਨੂੰ ਤਿਆਰ ਕਰ ਲਓਗੇ, ਹਨਾ ਤੁਹਾਨੂੰ?
ਸਹੀ ਗੱਲ ਆ ਬਾਈ।
ਠੀਕ ਆ।
ਅਗਲੇ ਤੋਕੜਾਂ ਦੇ ਮੰਗੀ ਜਾਂਦੇ ਬੂਟੇ 40 40 ਹਜ਼ਾਰ।
ਠੀਕ ਆ ਵੀਰੇ, ਕਰਿਓ ਬਾਈ ਨਾਲ ਸੰਪਰਕ ਜ਼ਰੂਰ, ਪੂਰੀ ਚੰਗੇ ਰੇਟ ਤੁਹਾਨੂੰ ਵੀਡੀਓ ਤੇ। ਦੂਜੇ ਨੰਬਰ ਵਾਲੀ ਵੀ ਜਰਸੀ ਆ।
ਤੀਜੇ ਸੂਏ ਵਾਸਤੇ ਗੱਭਣ ਆ, 4 ਮਹੀਨੇ।
ਦੂਜੇ ਸੂਏ ਸੂਈ ਵੀ ਆ?
ਹਾਂ, ਦੂਜੇ ਸੂਏ ਸੂਈ ਵੀ ਆ।
4 ਮਹੀਨੇ ਚੈੱਕ ਪਾਸ ਆ?
4 ਮਹੀਨੇ ਦੀ ਚੈੱਕ ਪਾਸ ਆ, 8 ਕਿਲੋ ਦੁੱਧ ਆ ਬਈ।
8 ਕਿਲੋ ਦੁੱਧ ਆ। ਤੇ ਇਹਦਾ ਰੇਟ ਕੀ ਆ? ਰੇਟ ਹੀ ਦੱਸ ਪਹਿਲਾਂ।
ਇਹਦਾ ਰੇਟ ਬਈ ਮੁੱਲ ਕਰਦੇ ਆ ਆਪਾਂ 45,000 ਕਰਾ ਲਾ, 42,000 ਕਰਾ ਲਾ, 38,000 ਦੀ ਗਾਂ ਦੇ ਦੇ।
37 ਦੀ ਹੋ ਜੂਗੀ?
ਚੱਲ 37 ਦੇ ਦਾਂਗੇ।
ਠੀਕ ਆ, ਤੋਰ ਬਈ ਉਹਨੂੰ। ਆ ਦੇਖੋ ਜੀ, ਥਣ ਲੇਵਾ ਚੈੱਕ ਕਰੋ, ਕੱਦ ਵੇਡ ਵਾਲੀ ਹੈਗੀ ਆ ਵੈੜ ਪੂਰੀ।
ਬਸ ਮੇਰਾ ਵੀਰ ਇੱਕ ਬੇਨਤੀ ਹੋਰ ਆ ਬੂਟੇ ਨਾਲ, ਆਪਾਂ ਤੇਰੇ ਕਹੇ ਤੇ ਤੇਰੇ ਚੈਨਲ ਤੋਂ ਤੇਰੇ ਰੇਟ ਹੀ ਰੱਖੇ ਆ ਜਮਾਂ।
ਠੀਕ ਆ ਜੀ ਬਾਈ।
ਹੁਣ ਇਦੂੰ ਘੱਟ ਵੱਧ ਨਾ ਕਰੇ।
ਨਹੀਂ, ਠੀਕ ਆ ਵੀਰੇ ਗੱਲ, ਜਦੋਂ ਆਪਾਂ ਪਹਿਲਾਂ ਹੀ ਆਫ ਕੈਮਰਾ ਹੀ ਤੈਨੂੰ ਕਹਿਤਾ ਸਾਰਾ ਕੁਝ। ਆ ਦੇਖੋ ਜੀ, ਤੇ ਗਾਰੰਟੀ ਫੁੱਲ ਆ ਬਾਈ ਦੀ, ਚੈੱਕ ਪਾਸ ਤੁਸੀਂ ਕਰਾ ਕੇ ਲੈ ਕੇ ਜਾਇਓ। ਠੀਕ ਆ ਵੀਰੇ, ਆ ਦੇਖੋ ਜੀ, ਤੇ ਬਹਿੜਾਂ ਜਿਹਦੀ ਤੀਜਾ ਉਹਨੂੰ ਦੂਜਾ ਨਹੀਂ ਕਿਹਾ, ਜਿਹੜੀ ਤੀਜਾ ਬਾਈ ਨੇ ਤੀਜਾ ਕਹਿਤਾ, ਜਿਹੜੀ ਦੂਜਾ ਉਹਨੂੰ ਦੂਜਾ ਕਹਿਤਾ, ਤੀਜਾ ਤਾਂ ਤੀਜਾ ਹੀ ਕਿਹਾ। ਤੇ ਥੱਲੇ ਤੋਂ ਥਣ ਲੇਵਾ ਕਰ ਲਓ ਜੇ। ਕਿਹਦੀਆਂ ਵੀ ਧਾਰਾਂ ਮਾਰਨੀਆਂ ਵੀਰੇ?
ਇਹਦੀਆਂ ਮਾਰਨੀਆਂ ਮਰਾ ਦਿੰਦੇ ਬਈ, ਕੋਈ ਗੱਲ ਨਹੀਂ।
ਚਲੋ ਮਾਰਨੀਆਂ ਮਾਰਦੇ ਦੋ ਦੋ, ਗਾਰੰਟੀ ਜੀ ਹੋ ਜੂ।
ਥੋੜਾ ਖੜਨਾ ਗੁਰਮੀ ਦੇ ਖੜੂ, ਸੀਲ ਠੰਡੀ ਦੀ ਗਰੰਟੀ।
ਚਲੋ ਕੋਈ ਗੱਲ ਨਹੀਂ, ਅਗਲਾ ਲੈ ਜਾਊਗਾ ਆਪਦੀ।
ਹਾਂ,
ਠੀਕ ਆ ਵੀਰੇ। ਤੇ ਹੁਣ ਆ ਜਾ 3 ਨੰਬਰ ਤੇ।
ਇਹ ਸਾਹੀਵਾਲ ਆ ਬਈ ਬੂਟੇ, ਹੁਣ ਸੂੰਦੀ ਆ, ਮੂੰਹ ਤੋਂ ਖੀਰੀ ਆ, ਰੀਜਨਲ ਖੀਰੀ ਆ ਬਈ।
ਰੀਜਨਲ ਬਾਈ ਆਪਦੀ ਚੈੱਕ ਕਰਕੇ ਲੈ ਕੇ ਜਾਇਓ। ਬਾਈ ਕਹਿੰਦਾ ਜਮਾ ਖੀਰੀ ਆ, ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਦੁੱਧ ਦੇ ਦੂਗੀ ਬਈ ਇਹ 14-15 ਕਿਲੋ, ਸੂਣ ਦੇ ਵਿੱਚ ਜੇ ਹਫਤਾ ਬਾਕੀ ਹੈ, ਮੱਝਾਂ ਵਰਗਾ ਹੋਊ ਬਈ।
ਦੁੱਧ ਮੱਝਾਂ ਵਰਗਾ ਹੋਊ ਹਨਾ। ਤੇ ਰੇਟ
ਰੇਟ ਇਹਦਾ ਬਸ 50,000 ਮੁੱਲ, ਵਿੱਚੋਂ ਮਾਨਤਾਨ ਕਰ।
ਮਾਨਤਾਨ ਹੋ ਜਾਊਗਾ। ਠੀਕ, ਖੋਲ ਲਾ, ਤੋਰ ਕੇ ਦਿਖਾ ਦਈਏ। ਤੇ ਹਫਤਾ ਕੱਟ ਜੂ ਹਜੇ, ਲੇਵਾ ਤਾਂ ਬਹੁਤ ਕਰ ਲੂ ਉਹਨੂੰ,
ਹਾਂ ਬਈ, ਹਫਤਾ ਲੈਣੀ, ਬਹੁਤ ਜ਼ਿਆਦਾ ਲੇਵਾ ਲਾਊ ਬਈ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਬਈ, ਪੂਰੀ ਸੀਲ ਠੰਡੀ ਆ ਬਈ।
ਸੀਲ ਠੰਡੀ ਆ। ਆਹ ਦੇਖੋ ਵੀਰੇ।
ਬਾਕੀ ਪਲੂਣ ਤੈਨੂੰ ਪਤਾ ਕਿਰਨ ਮਾੜੀ ਮੋਟੀ ਔਲ ਸ਼ੋਲ ਕਰਦੀ ਹੈ,
ਹਾਂ ਤੇ ਵੀ ਵੀਰੇ ਇੱਕ ਤੁਹਾਨੂੰ ਮੈਂ ਗੱਲ ਦੱਸ ਦਾਂਗਾ ਬਾਈ ਜੀ, ਜੇ ਤੁਸੀਂ HF ਬੈੜ ਭਾਲਣ ਜਾਓਗੇ ਤੁਹਾਨੂੰ ਮਿਲ ਜੂਗੀ, ਇਹ ਚੀਜ਼ ਨਹੀਂ ਮਿਲਣੀਗੀ ਕਿਤੋਂ ਭਾਲੇ ਤੋਂ।
ਨਹੀਂ ਮਿਲਣੀ ਬਈ।
100 ਗਾਂ ਭਾਲਾਂਗੇ ਤਾਂ ਫੇਰ ਇੱਕ ਅੱਧੀ ਇਹੋ ਜਿਹੀ ਆਪਾਂ ਨੂੰ ਥਿਆਉਣੀ ਹੈਗੀ। ਤੇ ਜਾਨ ਜਿੰਦ ਵਾਲੀ ਆ, ਨਾ ਕੋਈ ਇਹਨੂੰ ਮਸਟੇਟਸ ਹੋਵੇ ਨਾ, ਲੇਵਾ ਲੂਵਾ ਬਹੁਤ ਚੰਗਾ ਦੇ।
ਬਾਕੀ ਲੇਵਾ ਲੂਵਾ ਦੇਖ ਲਾ ਬਈ, ਐ ਤਾਂ ਧੋਣਾ ਪਾਉਣਾ ਸ਼ੁਰੂ ਕੀਤੀਆਂ।
ਠੀਕ ਹੈ ਜੀ। ਤੇ ਆਪਦੀ ਸਾਂਭ ਲਿਓ, ਸੀਲ ਸੂਲ ਪੂਰੀ ਹੈ। ਥਣ ਥੁਣ ਖਿੱਚੇ ਹੋਣਗੇ ਤੂੰ?
ਪੂਰੀ ਠੰਡੀ ਸੀਲ ਆ ਬਈ, ਨਿਆਣਾ ਪਾ ਕੇ ਬਹਿ ਜਾ, ਡੱਕਾ ਨਹੀਂ ਕਹਿੰਦੀ।
ਥਣ ਥੁਣ ਖਿੱਚਣ ਵੇਲੇ ਵਧੀਆ ਖਿਚਾਇਆ।
ਹਾਂ ਹਾਂ, ਵਧੀਆ ਬਈ।
ਓਕੇ ਠੀਕ। ਇਹਦਾ 50,000 ਰੇਟ ਆ, ਮਾਨਤਾਨ ਹੋ ਜੂ। ਤੇ ਇੱਕ ਹੁਣ ਵੀਰੇ ਤਾਜੀ ਸੂਈ ਵੀ ਆ, ਸਾਹੀਵਾਲ ਤੇ ਥੋੜਾ ਜਿਹਾ ਜਰਸੀ ਨਾਲ ਕ੍ਰਾਸ ਹੈਗਾ।
ਇਹਨੂੰ ਆਪਾਂ ਨਾ ਤਾਂ ਜਰਸੀ ਕਹਿ ਸਕਦੇ ਆ ਨਾ ਸਾਹੀਵਾਲ, ਯਾਨੀ ਕਿ ਕ੍ਰਾਸ ਪਾਣਾ, ਸੀਲ ਠੰਡੀ ਦਾ ਅੰਤ ਕੋਈ।
ਬਾਈ ਆਪੇ ਲਾ ਲੈਣਗੇ ਜਿਹਨੇ ਹਿਸਾਬ ਲਾਉਣਾ ਵੀ ਕਿਹੜੀ ਹੈਗੀ।
ਸਹੀ ਗੱਲ ਆ ਬਈ,
ਠੀਕ ਹੈ ਨਾ ਗੱਲ, ਹਿਸਾਬ ਲਾਉਣ ਵਾਲੇ ਬਾਈ ਤਾਂ ਬੈਠੇ ਹੈਗੇ ਆਪੇ ਹੀ।
ਪੂਰੀ ਸੀਲ ਠੰਡੀ ਆ। ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ, 11 ਕਿਲੋ ਬੋਲਾ ਹਾਜ਼ਰ ਆ।
ਠੀਕ ਆ ਬਾਈ, ਠੀਕ। ਜਮਾ ਕਿੰਨਾ ਦੇ ਦੂਗੀ ਦੁੱਧ ਇਹ?
ਦੁੱਧ ਦੇ ਦੂ ਬਈ ਇਹ 13-14 ਕਿਲੋ
ਨਹੀਂ ਜਾਇਜ਼ ਗੱਲ ਐ, ਐਵੇਂ 20 ਕਿਲੋ ਆਪਾਂ ਇਹਨੂੰ ਕਹਿ ਦਈਏ ਚੱਕ ਕੇ।
ਪਰ ਹੋਊਗਾ ਮੱਝ ਵਰਗਾ।
ਮੱਝ ਖੋਲ ਲੈ ਇਹਨੂੰ ਵੀ ਤੋਰ ਕੇ। ਤੇ ਰੇਟ ਇਹਦਾ?
ਰੇਟ ਬਾਈ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ 37,000 ਦੀ ਦੇ ਦਾਂਗੇ।
ਹਾਂਜੀ। ਤੇ ਸੀਲ ਸੂਲ ਪੂਰੀ ਆ?
ਪੂਰੀ ਸੀਲ ਆ ਬਾਈ, 37 ਚੋਂ ਵੀ 1000 ਛੱਡ ਦਾਂਗੇ, 36 ਦੀ ਦੇ ਦਾਂਗੇ।
ਠੀਕ ਆ, ਠੀਕ ਆ ਵੀਰੇ। ਆ ਦੇਖੋ ਫੇਸਬੁੱਕ ਕਰੋ ਚੱਕ, ਬਾਕੀ ਦਾ ਦੂਜਾ ਸੂਆ ਆ ਗਿਆ ਰੇ ਨਾਲ ਹਨਾ।
ਦੂਜਾ ਸੂਆ ਰੀਜਨਲ
ਠੀਕ ਆ। ਆ ਦੇਖੋ ਥੱਲੇ ਤੋਂ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਕੁ ਵਜੇ ਦੇ, ਉਸ ਹਿਸਾਬ ਨਾਲ ਜੱਜ ਕਰ ਲਿਓ। ਠੀਕ ਆ।
ਹੁਣ ਤਾਂ ਚੋਈ ਚਾਹੀਦੀ ਆ ਨਾ,
ਹਾਂ, ਆਥਣ ਨੂੰ ਇਹਨੇ ਪੂਰੀਆਂ ਬਾਲ ਢਿੱਲਾਂ ਕੱਢ ਕੇ ਪੂਰੀ ਭਰ ਜਾਣਾ, ਸੀਲ ਸੂਲ ਪੂਰੀ ਆ। ਮਗਰ ਕੀ ਆ ਗਿਆ?
ਬੱਸਾ ਬਈ ਮਗਰ ਦੇ
ਬੱਚਾ। ਇਹ 36,000 ਦੀ ਦੇ ਦਿਆਂਗੇ ਆਪਾਂ।
36 ਦੀ ਬਸ ਦੇਣੀ ਹੋਈ ਆ ਬਈ।
ਠੀਕ ਆ। ਆ ਦੇਖੋ ਵੀਰੋ ਬੱਚਾ ਆਪਾਂ ਛੱਡ ਲਿਆ, ਨਿਆਣਾ ਨੂਣਾ ਪਾ ਕੇ ਤੁਹਾਨੂੰ ਤਸੱਲੀ ਕਰਾ ਕੇ ਧਾਰਾਂ ਮਰਾਵਾਂਗੇ। ਤੇ ਕਰ ਲਿਓ ਚੈੱਕ, ਜੱਜ ਉਸ ਹਿਸਾਬ ਨਾਲ ਕਰ ਲਿਓ। ਵੀਡੀਓ ਬਣਾਉਣ ਦਾ ਸਮਾਂ ਆਪਣਾ 10 ਵਜੇ ਦਾ ਹੀ ਆ। ਠੀਕ ਆ। ਘੱਟ ਤੋਂ ਘੱਟ 12-1 ਵੱਜ ਜਾਣਾ ਜੇ ਉਹਨੂੰ ਇਹ ਵੀਡੀਓ ਚੜ੍ਹਨੀ ਹੈਗੀ। ਠੀਕ ਆ ਬਾਈ। ਦੇਖੋ ਜੀ ਪਸਮਾ ਲਓ ਸਮਾਰ ਕੇ। ਆਹ ਦੇਖੋ ਵੀਰੋ ਧਾਰਾਂ ਧੂਰਾਂ ਕਰਿਓ ਚੈੱਕ।
ਆ ਮੂਹਰਲੇ ਥੱਲੇ ਧਾਰਾਂ ਦੇਖ ਲੈ ਬਈ, ਬਾਈ ਚਵਾਈ ਦਾ ਬਾਹਲੀ ਚੰਗੀ ਆ ਬੂਟੇ।
ਥੱਲੇ ਤਾਂ ਦੋ ਦੀ ਮੋਟਰ ਹੀ ਆ ਹਨਾ। ਦੇਖੋ ਜੀ ਦੂਜੇ ਥਣਾਂ ਨੇ ਵੀ ਕਰਾਈ ਤੁਹਾਨੂੰ ਚੈੱਕ।
ਆ ਮਗਰ ਲੈਣੀਆਂ ਵੀ ਚੈੱਕ ਕਰ,
11 ਲੀਟਰ ਬੋਲਾ ਹਾਜ਼ਰ ਆ। ਠੀਕ ਆ, ਕਰ ਲਿਓ ਚੈੱਕ। ਦੇਖੋ ਜੀ 13-14 ਕਿਲੋ ਬਸ ਬਸ ਵੀਰੇ ਬਾਹਲਾ।
ਪੂਰੀ ਸੀਲ ਠੰਡੀ, ਲੱਤ ਛੱਡਣ ਤੇ ਗਰੰਟੀ ਕੋਈ ਨਹੀਂ।
ਠੀਕ ਆ ਵੀਰੇ, ਤੁਹਾਡੇ ਸਾਹਮਣੇ ਪਸਮਾਤੀ ਆ, ਤੁਹਾਡੇ ਸਾਹਮਣੇ ਬੱਚਾ ਛੱਡਤਾ ਗਾ। ਤੇ ਮੁੱਲ ਇਹਦਾ 36,000 ਰੁਪਏ, ਜਮਾ ਮੁਫਤ ਵਾਲੇ ਭਾਅ ਸਾਰੀਆਂ ਦੇ। ਤੇ ਅੱਜ ਜਿਹੜੇ ਤੁਸੀਂ ਜਿਹੜੇ ਹਿਸਾਬ ਨਾਲ ਮੈਨੂੰ ਫੋਨ ਕਰਦੇ ਹੁੰਦੇ, ਅੱਜ ਤੁਹਾਨੂੰ ਉਸੇ ਹਿਸਾਬ ਦੀ ਵੀਡੀਓ ਕਵਰ ਕਰਕੇ ਦਿੱਤੀ ਆ ਬਾਈ ਕੋਲੋਂ। ਠੀਕ ਆ। ਪਸ਼ੂ ਤਾਂ ਬਾਈ ਕੋਲੇ ਹੋਰ ਵੀ ਖੜੇ ਆ, ਉਹਨਾਂ ਦੀ ਵੀਡੀਓ ਫੇਰ ਬਣਾਵਾਂਗੇ। ਪਹਿਲਾਂ ਇਹ ਕਰ ਲਓ।
ਆਪਣੇ ਕੋਲੇ ਬਈ ਜਿਹੜਾ ਮਰਜ਼ੀ ਆ ਜੇ, ਮੱਝ ਲੈਣੀ ਆ ਮੱਝ ਮਿਲੂਗੀ, ਜੇ ਲੱਖ ਵਾਲੀ ਗਾਂ ਲੈਣੀ ਆ, ਲੱਖ ਵਾਲੀ ਵੀ ਮਿਲੂਗੀ, ਜੇ ਭਾਅ ਵਾਲੀ ਲੈਣੀ ਆ ਭਾਅ ਵਾਲੀ।
ਠੀਕ ਆ, ਸਾਰਾ ਹਾਜ਼ਰ ਹੁੰਦਾ ਹਰ ਵਾਰ। ਠੀਕ ਆ। ਬਾਕੀ ਦੀ ਗੱਲ ਵੀਰੇ, ਕੋਈ ਵੀਡੀਓ ਦਾ ਬਾਹਲਾ ਜ਼ਰੂਰੀ ਨਹੀਂ ਹੈਗਾ, ਊਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਆਪਣੇ ਕੋਲੇ ਹਰ ਟਾਈਮ 10 12 ਪਸ਼ੂ ਖੜੇ ਹੁੰਦੇ ਆ।
ਠੀਕ ਆ, ਇਹਦਾ ਜਦੋਂ ਵੀਡੀਓ ਤਾਂ ਚੱਲ ਆਪਣੇ ਕੋਲ ਜਦੋਂ ਇਕੱਠੀਆਂ ਹੋ ਜਾਂਦੀਆਂ ਉਦੋਂ ਬਾਈ ਨੇ ਬਣਾਉਣੀਆਂ ਹੀ ਬਣਾਉਣੀਆਂ, ਤੇ ਊਂ ਵੀ ਬਾਈ ਨਾਲ ਤੁਸੀਂ ਸੰਪਰਕ ਜਦੋਂ ਨੰਬਰ ਬੋਲ ਦੀਂ ਤੁਹਾਨੂੰ।
ਨੰਬਰ ਵੀ ਆਪਣਾ ਬੂਟੇ 8699099728 ਤੇ ਸੋਨੂ ਡੇਅਰੀ ਫਾਰਮ ਆਪਣਾ ਫਾਰਮ ਦਾ ਨਾਮ ਅਹਿਮਦਪੁਰ।
ਠੀਕ ਆ ਵੀਰੇ, ਠੀਕ ਆ ਵੀਰੇ। ਚਾਰ ਬੈੜਾਂ ਸੀ, ਚਾਰੇ ਤੁਹਾਨੂੰ ਦਿਖਾਤੀਆਂ, ਦੋ ਸਾਹੀਵਾਲ ਚ ਦਿਖਾਤੀਆਂ ਤੇ ਦੋ ਤੋਕੜਾਂ ਗੱਭਣਾਂ ਤੁਹਾਨੂੰ ਜਰਸੀਆਂ ਦਿਖਾਤੀਆਂ। ਇਹਨਾਂ ਦੀ ਬਹੁਤ ਜ਼ਿਆਦਾ ਮੰਗ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।